ਚੰਦ ਭਾਣ ਦੇ ਮਜ਼ਦੂਰਾ ਤੇ ਜ਼ਬਰਦਸਤ ਮਸਲਾ ਹੋਵੇ ਜਿਵੇਂ ਉਹ ਗਮਦੂਰ ਹੋਰੀ ਨਚਾ ਰਹੇ ਇਹਨਾਂ ਨੂੰ ਉਸੇ ਤਰੀਕੇ ਦੇ ਨਾਲ ਹੀ ਰਐਮਐਲ ਨੱਚਦੇ ਆ ਉਸੇ ਤਰੀਕੇ ਨਾਲ ਇਹਨਾਂ ਦੀ ਅਫਸਰ ਸ਼ਹੀ ਹੋਵੇ ਐਸਐਸਪੀ ਹੋਵੇ ਉਹ ਡੀਸੀ ਹੋਵੇ ਉਹ ਨੱਚ ਰਹੇ ਆ ਗਮਦੂਰ ਹੋਣਾ ਨੇ ਇਸ਼ਾਰੇ ਦੇ ਗਏ ਐਮਐਲਏ ਰਾਤ ਦੇ ਪੌਣੇ 10 ਵਜੇ ਗਿਆ ਸਰਪੰਚ ਦੇ ਘਰੇ ਚੋੜਗ ਹੋ ਗਿਆ ਇਹਨਾਂ ਦੇ ਲੋਕਾਂ ਦੀ ਹਾਲਤ ਕੀ ਬਣ ਚੁੱਕੀ ਐ ਮਜ਼ਦੂਰ ਬੇੜੇ ਦੇ ਵਿੱਚ ਮੂਸ਼ਪਾ ਕੇ ਜਾਣਾ ਪੈ ਰਿਹਾ ਐ ਸਐਮਐਲਈ ਨੂੰ ਕਹ ਗਮਦੂਰ ਹੋਣਾ ਨੂੰ ਜਿਹੜਾ ਇੱਕ ਭਲੇਖਾ ਹੋ ਸਕਦਾ ਐ ਕਾ ਸਾਡੇ ਦਾ ਵਾਅ ਵੱਲ ਨਹੀਂ ਕੋਈ ਝਾਕਦਾ ਸਾਡੀ ਦਾ ਪਿੱਛੇ ਅਮੋਲਕ ਸਾਡੀ ਦਾ ਹਮਾਇਤ ਦੇ ਉੱਤੇ ਗਰਜਤ ਸੇਖੋਂ ਆ ਇਥੋਂ ਦੀ ਐਸਐਸਪੀ ਦੇ ਵਿੱਚ ਇਥੋਂ ਦੀ ਡੀਸੀ ਦੇ ਵਿੱਚ ਮਾੜਾ ਮੋੜਾ ਵੀ ਕੋਈ ਕਾਨੂੰਨ ਦਾ ਕੰਨ ਬਚਿਆ ਹੈ ਤਾਂ ਉਹਨਾਂ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਨਜ਼ਾਇਜ਼ ਬਣਾਈ ਹੋਈ ਉਹ ਜ਼ਮੀਨ ਕਾਨੂੰਨ ਦੇ ਮੁਤਾਬਕ ਜ਼ਬਤ ਕੀਤੀ ਜਾਵੇ ਤੇ ਉਹ ਲੋਕਾਂ 'ਚ ਵੰਡੀ ਜਾਵੇ ਜਦੋਂ ਸੰਗਰੂਰ ਦੇ ਪਿੰਡ ਝਲੂਰ ਦੇ ਅੰਦਰ ਕਿ ਕਾਨੂੰਨ ਦੇ ਮੁਤਾਬਕ ਆ ਜ਼ਮੀਨ ਸਾਡੀ ਆ ਸਾਡੇ ਮਜ਼ਦੂਰਾਂ ਤੇ ਹਮਲਾ ਹੋਇਆ ਸਾਡੀ 175 80 ਸਾਲਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਨੇ ਗੁੰਡਿਆਂ ਦਾ ਪੱਖ ਪੂਰਿਆ ਪਿੰਡਾਂ ਚੋਂ ਦਾ ਸਰਕਾਰ ਨੇ ਕੀ ਚੱਲਣਾ ਸਰਕਾਰ ਇਹਨਾਂ ਦੇ ਦਫ਼ਤਰਾਂ ਚੋਂ ਵੀ ਨਹੀਂ ਚੱਲਦੀ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਡੜਾ ਤੋਂ ਡੜਾ ਹੁੰਦਾ ਹੈ ਪਤਾ ਨਹੀਂ ਕਿੱਦਰ ਸੇ ਚਲਾ ਹੁੰਦਾ ਹੈ। ਉਹ ਜਿਹੜਨਾ ਗੱਲਾਂ ਕਹਿੰਦਾ ਸੀ ਆ ਜੋ ਸਾਰਿਆਂ ਦੀਆਂ ਸਾਰੀਆਂ ਉਹਦੇ ਤੇ ਖੁਦ ਤੇ ਲਾਗੂ ਹੁੰਦੀਆਂ ਉਹਦੇ ਗળા ਵਿੱਚ ਪੂਰੀ ਤਰ੍ਹਾਂ ਫਿੱਟ ਆਉਂਦੀਆਂ। ਤੇ ਗੱਦੀ ਤੇ ਬੈਠਦਿਆਂ ਸਾਰ ਪੰਦੇ ਵਿੱਚ ਸੈਰ ਉਹਨਾਂ ਜਿਹੜਾ ਫਸਾਇਆ ਹੋਇਆ ਭਗਵੰਤ ਮਾਨ ਨੇ ਆਪਣਾ ਉਹਰੇ ਉਹ ਤੇ ਪੀੜੀ ਦਸਤਾਰ ਸਜਾਈ ਹੋਈ ਆ ਪਰ ਉਸ ਪੀੜੀ ਦਸਤਾਰ ਦੇ ਥੱਲੇ ਜਰਨਲ ਡਾਇਰ ਦਾ ਸੈਰ ਸੇਭਗਵਾਨ ਤਮਾਨ ਸਾਹਿਬ ਇਹ ਕਹਿ ਕੇ ਸਤਾ ਚਾਹੀ ਸੀ ਕਿ ਇਨਕਲਾਬ ਲੈ ਕੇ ਆਉਣਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਉਸ ਇਨਕਲਾਬ ਦੀ ਇੱਕ ਐਗਜ਼ੈਂਪਲ ਉਹ ਦਿੰਦੇ ਸੀ ਕਿ ਸਾਡੀ ਸਰਕਾਰ ਆ ਜਿਹੜੀ ਇਹ ਚੰਡੀਗੜ੍ਹ ਦੇ ਦਫ਼ਤਰਾਂ ਚੋਂ ਜਾਂ ਜ਼ਿਲ੍ਹਾ ਦੇ ਦਫ਼ਤਰਾਂ ਚੋਂ ਨਹੀਂ ਚੱਲਿਆ ਕਰੂਗੀ ਇਹ ਸਰਕਾਰ ਚੱਲਿਆ ਕਰੇਗੀ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਪਿੰਡਾਂ ਦੇ ਲੋਕ ਜਿਸ ਤਰੀਕੇ ਦੇ ਨਾਲ ਮੰਗ ਕਰਨਗੇ ਜਿਸ ਤਰੀਕੇ ਦੇ ਨਾਲ ਆਪਣੇ ਮਤੇ ਪਾਉਣਗੇ ਉਹਦੇ ਹਿਸਾਬ ਦੇ ਨਾਲ ਹੀ ਫੈਸਲੇ ਲਾਗੂ ਕੀਤੇ ਜਾਣਗੇ ਪਰ ਅਫਸੋਸ ਹੈ ਕਿ ਗੱਦੀ ਤੇ ਬੈਠਦਿਆਂ ਸਾਰ ਭਾਵੇਂ ਸਿਰ ਦੇ ਪੱਗ ਦੇ ਵਿੱਚ ਸਿਰ ਉਹ ਜਿਹੜਾ ਪਸਾਇਆ ਹੋਇਆ ਭਗਵੰਤ ਮਾਨ ਨੇ ਆਪਣਾ ਉਹਦੇ ਉੱਤੇ ਪੀਲੀ ਦਸਤਾਰ ਸਜਾਈ ਹੋਈਆ ਪਰ ਉਸ ਪੀਲੀ ਦਸਤਾਰ ਦੇ ਥੱਲੇ ਜਰਨਲ ਡਾਇਰ ਦਾ ਸਿਰਾ ਉਹਦੇ ਅੰਦਰ ਤੇ ਇਸੇ ਵਜ੍ਹਾ ਕਰਕੇ ਆ ਚਾਹੇ ਚੰਦ ਭਾਣ ਦੇ ਮਜ਼ਦੂਰਾ ਤੇ ਜ਼ਬਰ ਦਾ ਮਸਲਾ ਹੋਵੇ ਜਿਵੇਂ ਕਾਲੀਆਂ ਦੇ ਕਾਂਗਰਸੀਆਂ ਨੇ ਰਾਜ ਦੇ ਦੌਰਾਨ ਡਾਂਗ ਖੜਕਦੀ ਰਹੀ ਉਹੋ ਹੀ ਕੁਝ ਭਗਵੰਤ ਮਾਨ ਦੀ ਹਕੂਮਤ ਦੇ ਰਾਜ ਦੇ ਵਿੱਚ ਹੋ ਰਿਹਾ ਆ ਧਰਨੇ ਦੀ ਜਾਣਕਾਰੀ ਬਹੁਤ ਦਿਨਾਂ ਦੀ ਆ ਪਰ ਇੱਥੇ ਜ਼ਿੰਮੇਵਾਰ ਅਧਿਕਾਰੀ ਕੋਈ ਨਹੀਂ ਪਿੰਡਾਂ ਚੋਂ ਦਾ ਸਰਕਾਰ ਨੇ ਕੀ ਚੱਲਣਾ ਸਰਕਾਰ ਇਹਨਾਂ ਦੇ ਦਫ਼ਤਰਾਂ ਚੋਂ ਵੀ ਨਹੀਂ ਚੱਲਦੀ ਤੇ ਇੱਕ ਤਰੀਕੇ ਨਾਲ ਪਿੰਡਾਂ ਚੋਂ ਹੋਰ ਹਿਸਾਬ ਨਾਲ ਚੱਲਣ ਲਾਤੀ ਭਗਵੰਤ ਮਾਨ ਨੇ ਸਰਕਾਰ ਕਿ ਜਿਹੜੇ ਪਿੰਡਾਂ ਦੇ ਚੌਧਰੀਆ ਚਾਏ ਉਹ ਗਮਦੂਰ ਵਰਗੇ ਹੋਣ ਚਾਹੇ ਕੋਈ ਹੋਰ ਜ਼ਗੀਰੋ ਕੜਾ ਮਚੌਦਰੀ ਹੋਣ ਸਰਕਾਰ ਨੂੰ ਉਹ ਚਲਾਉਣ ਗਏ ਸਰਕਾਰ ਨੂੰ ਉਹ ਉਂਗਲਾ ਤੇ ਨਚਾਉਣ ਗਏ ਤੇ ਜਿਵੇਂ ਉਹ ਗਮਦੂਰ ਹੋਰੀ ਨਚਾ ਰਹੇ ਇਹਨਾਂ ਨੂੰ ਉਸੇ ਤਰੀਕੇ ਦੇ ਨਾਲ ਹੀ ਇਹ ਐਮਐਲਏ ਨੱਚਦੇ ਆ ਉਸੇ ਤਰੀਕੇ ਨਾਲ ਇਹਨਾਂ ਦੀ ਅਫਸਰਸ਼ਾਹੀ ਹੋਵੇ ਐਸਐਸਪੀ ਹੋਵੇ ਉਹ ਡੀਸੀ ਹੋਵੇ ਚਾਹੇ ਕੋਈ ਹੋਰ ਅਧਿਕਾਰੀ ਹੋਣ ਉਹ ਨੱਚ ਰਹੇ ਆ ਇਸ ਕਰਕੇ ਭੈਣੋ ਦੇ ਭਰਾਵੋ ਦੂਜੀ ਗਾ ਸਰਕਾਰਾਂ ਨੇ ਮਾਮਲੇ ਦੇ ਵਿੱਚ ਸਾਡਾ ਭਲੇਖਾ 7075 ਵਰਿਆਂ ਦੇ ਵਿੱਚ ਨਿਕਲਿਆ ਪਰ ਇਸ ਸਰਕਾਰ ਦਾ ਭਲੇਖਾ 3 ਸਾਲਾਂ ਤੋਂ ਪਹਿਲਾਂ ਪਹਿਲਾਂ ਨਿਕਲ ਗਏ ਲੋਕਾਂ ਦੇ ਵਿੱਚੋਂ ਕਿ ਇਹ ਸਰਕਾਰ ਕੀ ਦੀ ਆ ਇਹ ਸਰਕਾਰ ਗੁੰਡਿਆਂ ਦੀ ਸਰਕਾਰ ਆ ਇਹ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਚੰਦ ਭਾਣ ਦੇ ਵਿੱਚ ਜੋ ਕਰ ਵਾਪਰਿਆ ਮੇਰੇ ਤੋਂ ਪਹਿਲੇ ਬਲਾਰੇ ਬਹੁਤ ਕੁਝ ਦੱਸ ਕੇ ਗਏ ਆ ਕਹਿ ਕੇ ਗਏ ਆ ਕਿ ਕਿਸ ਤਰੀਕੇ ਦੇ ਨਾਲ ਇਥੋਂ ਦੀ ਪੁਲਿਸ ਪ੍ਰਸ਼ਾਸਨ ਦੀ ਸ਼ਹਿਰ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਗੋਲੀਆਂ ਚੱਲੀਆਂ ਮਜ਼ਦੂਰਾਂ ਦੇ ਘਰਾਂ ਦੀ ਲੁੱਟਮਾਰ ਕੀਤੀ ਗਈ ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਗਈ ਆ ਸਾਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਕਿ ਜਿਹੜਾ ਪ੍ਰਵਾਸੀ ਮਜ਼ਦੂਰ ਇੱਥੇ ਆਏ ਉਨਾਰਾ ਕਹਿੰਦੇ ਧੱਕੇ ਨਾਲ ਹੁਣ ਸਮਾਨ ਚਕਾਉਣ ਲੱਗੇ ਹੋਇਆ ਇਹ ਇੱਕ ਪਾਸੇ ਦਾ ਸੁਰਮਾ ਇਹਨਾਂ ਦਾ ਨਿਕਲਦਾ ਨਹੀਂ ਦੂਜੇ ਪਾਸੇ ਪੰਗਾ ਲੈਣ ਨੂੰ ਫਿਰਦੇ ਆ ਅਸੀਂ ਇਥੋਂ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਇਹਨਾਂ ਅਧਿਕਾਰੀਆਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਸ ਕਿਸਮ ਦੀ ਗੁੰਡਾਗਰਦੀ ਬੰਦ ਕਰੋ ਨਹੀਂ ਇਹ ਚੰਦ ਭਾਣ ਦੇ ਨਾਲ-ਨਾਲ ਇਹ ਮਸਲਾ ਨਾਲ ਹੀ ਗੁੰਦਿਆ ਜਾਣਾ ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਹ ਇਥੋਂ ਦੀ ਪੁਲਿਸ ਤੇ ਗਮਦੂਰ ਹੋਣਾ ਨੇ ਜਿਹੜੀ ਗੁੰਡਾਗਰਦੀ ਕੀਤੀ ਉਹ ਰਲ ਕੇ ਕੀਤੀ ਆ ਐਸੇ ਕਰਕੇ ਇਥੋਂ ਦੀ ਪੁਲਿਸ ਰੜੀ ਉਹਨਾਂ ਨੇ ਇਸ਼ਾਰਿਆਂ ਦੇ ਨੱਚਦੀਆਂ ਅਸੀਂ ਨਹੀਂ ਕਹਿ ਰਹੇ ਕਿ ਪੁਲਿਸ ਗੁੰਡਾਗਰਦੀ ਕਰਦੀ ਆ ਅਲਾਹਾਬਾਦ ਦੇ ਹਾਈ ਕੋਰਟ ਦੇ ਜੱਜ ਨੇ ਨਿਖਤੀ ਟਿੱਪਣੀ ਕੀਤੀ ਕਿ ਦੇਸ਼ ਦੇ ਅੰਦਰ ਜੇ ਕੋਈ ਸਭ ਤੋਂ ਵੱਡ ਗੁੰਡਾ ਗਰੋਹ ਆ ਉਹ ਜਥੇਬੰਦ ਵੀ ਆ ਔਰ ਵਰਦੀ ਧਾਰੀ ਵੀ ਆ ਤਾਂ ਇਸ ਦੇਸ਼ ਦੀ ਪੁਲਿਸ ਆ ਇਸ ਕਰਕੇ ਜਦੋਂ ਹਾਈ ਕੋਰਟਾਂ ਦੇ ਮੈਜਿਸਟ੍ਰੇਟ ਹਾਈ ਕੋਰਟਾਂ ਦੇ ਚੀਫ ਜਸਟਿਸ ਇਹਨਾਂ ਹਕੂਮਤਾਂ ਦੇ ਇਥੋਂ ਦੀ ਪੁਲਿਸ ਦੇ ਬਾਰੇ ਇਸ ਕਿਸਮ ਦੇ ਬਿਆਨ ਦੇਣ ਇਸ ਕਿਸਮ ਦੇ ਫੈਸਲੇ ਜਾਰੀ ਕਰਨ ਤਾਂ ਭਰਾਵੋ ਸਪਸ਼ਟ ਕਿ ਇੱਥੇ ਨੌਕਰਾਜ ਨਹੀਂ ਹੈ ਜਿਹਦਾ ਸਾਨੂੰ ਪਾਠ ਪੜਾਇਆ ਜਾਂਦਾ ਜਿਹਦੇ ਬਾਰੇ ਸਾਨੂੰ ਕਿਹਾ ਜਾਂਦਾ ਕਿ ਇੱਥੇ ਕਾਨੂੰਨ ਦਾ ਰਾਜ ਆ ਇੱਥੇ ਸੰਵਿਧਾਨ ਦੇ ਮੁਤਾਬਕ ਕੰਮ ਹੁੰਦੇ ਆ ਪਰ ਆ ਸਾਡੇ ਮਜ਼ਦੂਰ ਆ ਜਿਹੜੇ ਇਹਨਾਂ ਨੂੰ ਨਾ ਕਿਸੇ ਸੰਵਿਧਾਨ ਦੇ ਮੁਤਾਬਕ ਕੋਈ ਹੱਕ ਦਿੱਤੇ ਜਾਂਦੇ ਆ ਨਾ ਇਹਨਾਂ ਦੇ ਨਾਲ ਓਏ ਉਸ ਤਰ੍ਹਾਂ ਦਾ ਇਨਸਾਫ ਹੁੰਦਾ ਹੈ ਜੇ ਕਾਨੂੰਨ ਦਾ ਰਾਜ ਆ ਤਾਂ ਫੇਰ 1972 ਦਾ ਕਾਨੂੰਨ ਮੜਿਆ ਹੋਇਆ ਹੈ ਕਿ ਕੋਈ ਬੰਦਾ ਸਾਢੇ 17 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾਗਾ ਤੇ ਆ ਗਮਦੂਰੇ ਕਾ ਲਾਣੇ ਦੇ ਕੋਲੇ ਲੋਕਾਂ ਦਾ ਖੂਨ ਚੂਸ-ਚੂਸ ਕੇ ਲਗਭਗ 3 ਏਕੜ ਜ਼ਮੀਨ ਬਣਾਈ ਹੋਈ ਆ ਇਹ ਸਾਡੀ ਰਿਪੋਰਟ ਨਹੀਂ ਕਹਿੰਦੀ ਇਹ ਗਮਦੂਰ ਨੇ ਖੁਦ ਟੀਵੀ ਦੇ ਉੱਤੇ ਕਿਹਾ ਹੋਇਆ ਹੈ ਜੇ ਇੱਥੋਂ ਦੀ ਐਸਐਸਪੀ ਦੇ ਵਿੱਚ ਇੱਥੋਂ ਦੀ ਡੀਸੀ ਦੇ ਵਿੱਚ ਮਾੜਾ ਮੋਟਾ ਵੀ ਕੋਈ ਕਾਨੂੰਨ ਦਾ ਕੰਨ ਬਚਿਆ ਤਾਂ ਉਹਨਾਂ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਨਜ਼ਰ ਬਣਾਈ ਹੋਈ ਉਹ ਜ਼ਮੀਨ ਕਾਨੂੰਨ ਦੇ ਮੁਤਾਬਕ ਜ਼ਬਤ ਕੀਤੀ ਜਾਵੇ ਤੇ ਉਹ ਲੋਕਾਂ 'ਚ ਵੰਡੀ ਜਾਵੇ ਕਾਨੂੰਨ ਬਣਿਆ ਹੋਇਆ ਹੈ ਕਹ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਜ਼ਮੀਨ ਆ ਜਿਹੜੀ ਉਹ ਖੇਤ ਮਜ਼ਦੂਰਾਂ ਨੂੰ ਸਸਤੇ ਬਾਠੇਕੇ ਤੇ ਦਿੱਤੀ ਜਾਊਗੀ ਪਰ ਉਸ ਕਾਨੂੰਨ ਦੇ ਬਾਵਜੂਦ ਆ ਸਾਡੇ ਮਜ਼ਦੂਰ ਜਦੋਂ ਪੰਚਾਇਤੀ ਜ਼ਮੀਨ ਠੇਕੇ ਤੇ ਲੈਣ ਦੀ ਗੱਲ ਕਰਦੇ ਆ ਤਾਂ ਇਹਨਾਂ ਦੇ ਕੜਮ ਚੌਧਰੀ ਅੱਗੇ ਆਉਂਦੇ ਆ ਸਾਡੇ ਹੀ ਭਾਈਚਾਰੇ ਦੇ ਕਿਸੇ ਬੰਦੇ ਨੂੰ ਖੜਾ ਕਰਦੇ ਆ ਉਹਦੇ ਨਾਂ ਨੇ ਉੱਤੇ ਬੋਲੀ ਦਿੰਦੇ ਆ ਤਾਂ ਉਹ ਤੋਂ ਬਾਅਦ ਵਿੱਚ ਜ਼ਮੀਨ ਖੁਦ ਵਾਉਂਦੇ ਆ ਇਸ ਵਾਸਤੇ ਸਾਡੇ ਮਜ਼ਦੂਰ ਲੜਦੇ ਆ ਉਹ ਚਾਹੇ ਮੁਕਸਰ ਦੇ ਮਜ਼ਦੂਰ ਹੋਣ ਉਹ ਚਾਹੇ ਸੰਗਰੂਰ ਦੇ ਮਜ਼ਦੂਰ ਹੋਣ ਤੇ ਇਸ ਕਾਨੂੰਨ ਨੂੰ ਲਾਗੂ ਕਰਨ ਵਾਲੇ ਮਜ਼ਦੂਰਾਂ ਦੇ ਉੱਤੇ ਜ਼ਬਰ ਢਾਹਿਆ ਜਾਂਦਾ ਹੈ ਕਾਨੂੰਨ ਨੂੰ ਨਹੀਂ ਲਾਗੂ ਕੀਤਾ ਜਾਂਦਾ ਜਦੋਂ ਸੰਗਰੂਰ ਦੇ ਪਿੰਡ ਜਲੂਰ ਦੇ ਅੰਦਰ ਉੱਥੋਂ ਦੇ ਖੇਤ ਮਜ਼ਦੂਰ ਇਹ ਮੰਗ ਕਰਨ ਵਾਸਤੇ ਜਾਂਦੇ ਆ ਕਹ ਕਾਨੂੰਨ ਦੇ ਮੁਤਾਬਕਾ ਜ਼ਮੀਨ ਸਾਡੀ ਆ ਅਸੀਂ ਇਹਨੂੰ ਠੇਕੇ ਤੇ ਲੈਣਾ ਹੈ ਪੱਕੇ ਤੌਰ ਤੇ ਜ਼ਮੀਨ ਦੀ ਵੰਡ ਕਰਨੀ ਦਾ ਬਾਣੀ ਦੂਰ ਦੀ ਗੱਲ ਆ ਭਰਾਵੋ ਉਹ ਠੇਕੇ ਦੇ ਦੇਣ ਨੂੰ ਤਿਆਰ ਨਹੀਂ ਹੋਏ ਸਗੋਂ ਸਾਡੇ ਮਜ਼ਦੂਰਾ ਤੇ ਹਮਲਾ ਹੋਇਆ ਕਿਰਤੀ ਕਿਸਾਨ ਯੂਨੀਅਨ ਵਾਲੇ ਸਾਥੀ ਨਰਪਾ ਸਿੰਘ ਟੁੱਡੀਕੇ ਹੋਣੀ ਉਹਨਾਂ ਮਜ਼ਦੂਰਾ ਨੇ ਨਾਲ ਸੀ ਉਹਨਾਂ ਸਭ ਨਾਲ ਤੇ ਹਮਲਾ ਹੋਇਆ ਸਾਡੀ ਇੱਕ 75-80 ਸਾਲਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ ਉਦੋਂ ਵੀ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਨੇ ਗੁੰਡਿਆਂ ਦਾ ਪਖਪੂਰਿਆ ਉਸੇ ਰਾਤ ਜਦੋਂ ਸਾਨੂੰ ਪਤਾ ਲੱਗਿਆ ਉਦੋਂ ਆ ਜਿਵੇਂ ਉਹ ਮੌਲਕੇ ਐਮਐਲਏ ਕਹਿੰਦਾ ਮੈਂ ਦਲਤਾਂ ਦੇ ਵਿੱਚੋਂ ਆ ਬਾਦਲ ਦਾ ਰਾਜ ਸੀ ਭਰਾਵੋ ਬਾਦਲ ਦਾ ਪ੍ਰਿੰਸੀਪਲ ਸੈਕਟਰੀ ਸੀ ਐਸਕੇ ਸੰਧੂ ਉਹ ਵੀ ਕਹਿੰਦਾ ਸੀ ਕਿ ਮੈਂ ਮਜ਼ਦੂਰਾਂ ਦਾ ਮੁੰਡਾ ਐ ਮੈਂ ਉਹਨੂੰ ਫੋਨ ਕੀਤਾ ਕਿ ਉਥੇ ਮਜ਼ਦੂਰਾਂ ਦੇ ਉੱਤੇ ਜ਼ਬਰ ਟਾਇਆ ਜਾ ਰਿਹਾ ਹੈ ਤਾਂ ਕੈਸ਼ਾਈ ਹੋ ਰਹੀ ਆ ਉਹ ਮੈਨੂੰ ਕਹਿੰਦਾ 5 ਮਿੰਟਾਂ ਦੇ ਬਾਅਦ ਮੈਂ ਫੋਨ ਕਰਦਾ ਤੁਹਾਨੂੰ ਦੁਬਾਰਾ ਦੁਬਾਰਾ ਬਾਦਲ ਦੇ ਪ੍ਰਿੰਸੀਪਲ ਸੈਕਟਰੀ ਦਾ ਫੋਨ ਆਉਂਦਾ ਮੈਨੂੰ ਕਹਿੰਦਾ ਐਸਡੀਐਮ ਦਾ ਨੰਬਰ ਭੇਜਦਾ ਮੈਂ ਤੁਹਾਨੂੰ ਸਾਡਾ ਐਸਡੀਐਮ ਉਥੇ ਤਨਾਤ ਆ ਜਿਹੜੇ ਮਜ਼ਦੂਰ ਘਰਾਂ ਦੇ ਵਿੱਚ ਡਰੇ ਹੋਇਆ ਸਿਮੇ ਹੋਇਆ ਤੁਸੀਂ ਇਹਨਾਂ ਨੂੰ ਉੱਥੇ ਭੇਜੋ ਧਰਮਸ਼ਾਲਾ ਦੇ ਵਿੱਚ ਮੈਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਇਹਦੇ ਬਾਰੇ ਸੂਚਿਤ ਕੀਤਾ ਕਿ ਫੈਸਲਾ ਇੱਥੋਂ ਦੀ ਹਾਲਤ ਮੁਤਾਬਕ ਤੁਸੀਂ ਲਓ ਜਦੋਂ ਉਹਨਾਂ ਨੇ ਚੈੱਕ ਕਰਨ ਦੇ ਵਾਸਤੇ ਕੁਝ ਮਜ਼ਦੂਰਾਂ ਨੂੰ ਬਾਹਰ ਭੇਜਿਆ ਕਿ ਪੁਲਿਸ ਉਹਨਾਂ ਦੀ ਸੁਰੱਖਿਆ ਕਰਦੀ ਐ ਕਿ ਪੁਲਿਸ ਉਹਨਾਂ ਦੇ ਜਬਰ ਢਾਉਂਦੀ ਆ ਤਾਂ ਉਹੀ ਹੋਇਆ ਜਿਹੜਾ ਖਤਸ਼ਾ ਸੀ ਸਾਡੇ ਉਹਨਾਂ ਮਜ਼ਦੂਰਾਂ ਨੂੰ ਫੜ-ਫੜ ਕੇ ਥਾਣਿਆਂ ਨੇ ਵਿੱਚ ਡੱਕ ਦਿੱਤਾ ਗਿਆ ਉਸੇ ਮੌਕੇ ਰਾਤ ਨੂੰ ਕਿਸਾਨ ਜਥੇਬੰਦੀਆਂ ਗਰਾਹਾਂ ਵਾਲੇ ਆਗੂ ਜਾਂਦੇ ਆ ਕਾਫੀ ਵੱਡੇ ਹਿੱਸੇ ਨੂੰ ਛਡਾ ਲੈਂਦੇ ਆ ਪਰ ਇਹਦੇ باوجود ਵੱਡੀ ਗਿਣਤੀ ਮਜ਼ਦੂਰਾਂ ਨੂੰ ਫੜ ਕੇ ਥਾਣੇ 'ਚ ਡੱਕ ਦਿੱਤਾ ਜਾਂਦਾ ਹੈ ਉੱਥੇ ਵੀ ਸੰਘਰਸ਼ ਚੱਲਦਾ ਹੈ ਔਰ ਉਸ ਸੰਘਰਸ਼ ਦੀ ਬਦੌਲਤ ਮੁੜ ਕੇ ਆ ਜਿਹੜੇ ਦੋਸ਼ੀ ਸੀ ਜਿਨ੍ਹਾਂ ਨੇ ਸਾਡੀ ਮਾਂ ਦਾ ਕਤਲ ਕੀਤਾ ਉਹਨਾਂ ਦੇ ਪਰਚੇ ਦਰਜ ਹੋਏ ਮਾਫੀਆਂ ਮੰਗੜੀਆਂ ਪੰਗਾ ਆਖਰ ਲਿਫਤ ਕੇ ਸਮਝੌਤਾ ਕਰਨਾ ਪਿਆ ਉਹਨਾਂ ਨੂੰ ਇਹ ਗਮਦੂਰ ਹੋਣਾ ਨੂੰ ਵੀ ਭਲੇਖਾ ਹੋ ਸਕਦਾ ਹੈ ਇਸ ਲਈ ਭੈਣੋ ਤੇ ਭਰਾਵੋ ਅੱਜ ਆਪਾਂ ਜਿਹੜਾ ਤੈ ਕਰਕੇ ਆਏ ਬਿਨਾਂ ਸ਼ੱਕ ਕਹਿਦਾ ਇਹਨਾਂ ਨੇ ਅਧਿਕਾਰੀਆਂ ਨੇ ਕਿ ਸਾਨੂੰ ਸਾਡੀਆਂ ਮਾਵਾਂ ਤੇ ਤਰਸ ਆਉਂਦਾ ਪ੍ਰਸ਼ਾਸਨਿਕ ਅਧਿਕਾਰੀ ਕਹਿਣ ਆਏ ਆ ਕਿ ਪ੍ਰਵਾਸੀ ਮਜ਼ਦੂਰਾਂ ਦਾ ਕੋਈ ਸਮਾਨ ਦਾ ਨੁਕਸਾਨ ਨਹੀਂ ਹੋਇਆ ਅਸੀਂ ਕਨਫਰਮ ਕਰ ਲਿਆ ਇਸ ਕਰਕੇ ਬੈਠ ਜਾਓ ਸੋ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਗਮਦੂਰ ਹੋਣਾ ਨੂੰ ਜਿਹੜਾ ਇੱਕ ਭਲੇਖਾ ਹੋ ਸਕਦਾ ਹੈ ਕਿ ਸਾਡੇ ਦਾ ਵਾਬ ਵਾਲ ਨਹੀਂ ਕੋਈ ਝਾਕਦਾ ਸਾਡੀ ਦਾ ਪਿੱਠ ਤੇ ਅਮੋਲਕ ਸਾਡੀ ਦਾ ਹਮੈਤ ਦੇ ਉੱਤੇ ਗਰਜਤ ਸੇਖੋਂ ਆ ਮੈਂ ਕਹਿਣਾ ਚਾਹਣਾ ਇਹਨਾਂ ਨੂੰ ਕਿ ਜਿਹੜੇ ਸਤ ਉਥੋਂ ਦੇ ਜਲੂਰ ਦੇ ਦੋਸ਼ੀ ਸੀ ਉਹਨਾਂ ਨੂੰ ਵੀ ਭਲੇਖਾ ਸੀ ਕਿ ਪਰਮਿੰਦਰ ਢੀਂਡਸਾ ਤੇ ਵਿਰੋਧੀ ਧਰਦੀ ਨੇਤਾ ਰਜਿੰਦਰ ਕੌਰ ਪੱਠੜ ਸਾਡੇ ਨਾਲ ਖੜੇ ਆ ਪਰ ਉਦੋਂ ਬਾਅਦ ਦੇ ਵਿੱਚ ਉਹਨਾਂ ਸਭਨਾਂ ਨੂੰ ਜੈਲ ਦੀਆਂ ਸੀਖਾਂ ਦੇ ਪਿਛੇ ਡੱਕਿਆ ਗਿਆ ਤੇ ਲੈਫਟ ਕੇ ਸਮਝੌਤਾ ਕਰਨ ਵਾਸਤੇ ਮਜਬੂਰ ਹੋਣਾ ਪਿਆ ਉਹਨਾਂ ਨੂੰ ਇਸ ਲਈ ਇਹ ਮਤ ਸੋਚੇ ਪ੍ਰਸ਼ਾਸਨ ਜਾਂ ਇੱਥੋਂ ਦਾ ਜਿਹੜਾ ਵੀ ਕੋਈ ਐਮਐਲਏ ਆ ਕੱਲ ਇਹ ਗਿਆ ਗੰਗਦੂਰ ਹੁਣਾਂ ਦੇ ਇਸ਼ਾਰੇ ਤੇ ਗਿਆ ਐਮਐਲਏ ਰਾਤ ਦੇ ਪੌਣੇ 10 ਵਜੇ ਗਿਆ ਸਰਪੰਚ ਦੇ ਘਰੇ ਚੋਰ ਗਿਆ ਇਹਨਾਂ ਨੇ ਲੋਕਾਂ ਦੀ ਹਾਲਤ ਕੀ ਬਣ ਚੁੱਕੀ ਐ ਕਹਿਣ ਨੂੰ ਐ ਐਮਐਲਏ ਮਜ਼ਦੂਰਾਂ ਦੇ ਵਿੱਚੋਂ ਆ ਪਰ ਮਜ਼ਦੂਰ ਬੇੜੇ ਦੇ ਵਿੱਚ ਮੂੰਹ ਛਪਾ ਕੇ ਜਾਣਾ ਪੈ ਰਿਹਾ ਐਸੇ ਐਮਐਲਏ ਨੂੰ ਇਹਦੀ ਹਿੰਮਤ ਨਹੀਂ ਬਈ ਕਿ ਚੰਦ ਭਾਣ ਦੇ ਵਿੱਚ ਦਿਨ ਵળે ਜਾ ਸਕੇ ਜੇ ਨਾ ਮਸਲਿਆਂ ਦਾ ਹੱਲ ਨਹੀਂ ਹੁੰਦਾਗਾ ਤਾਂ ਇਹ ਅਮੌਲਕ ਸੰਗੇ ਐਮਐਲਏ ਸਮਝ ਲੈ ਕਿ ਆਉਣ ਵਾਲੇ ਦਿਨ ਲੋਕਾਂ ਦੇ ਦਿਨ ਹੋਣੇ ਆ ਇਹ ਜੋਕਾਂ ਦੇ ਦਿਨ ਲਾਤੇ ਜਾਣੇ ਆ ਆਪ ਪਾਰਟੀ ਦਾ ਜਿਹੜਾ ਮੁੱਖ ਮੰਤਰੀਆ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਡੜਾ ਤੋਂ ਡੜਾ ਹੁੰਦਾ ਪਤਾ ਨਹੀਂ ਕਿੱਧਰ ਸੇ ਚਲਾ ਹੁੰਦਾ ਹੈ ਉਹ ਜਿਹੜੀ ਨਾ ਗੱਲਾਂ ਕਹਿੰਦਾ ਸੀ ਅਰ ਜੋ ਸਾਰੀਆਂ ਦੀਆਂ ਸਾਰੀਆਂ ਉਹਦੇ ਤੇ ਖੁਦ ਤੇ ਲਾਗੂ ਹੁੰਦੀਆਂ ਉਹਦੇ ਗળા ਵਿੱਚ ਪੂਰੀ ਤਰ੍ਹਾਂ ਫਿੱਟ ਹੁੰਦੀਆਂ ਕਹਿੰਦਾ ਹੁੰਦਾ ਸੀ ਉਹੋ ਕਿ ਜੇ ਮੁੱਖ ਮੰਤਰੀਆਂ ਨੂੰ ਬੜਾ ਖਤਰਾ ਲੱਗਦਾ ਹੈ ਤਾਂ ਫਿਰ ਇਹ ਮੁਰਗੀ ਖਾਨਾ ਖੋਲਣ ਇੰਨੀ ਪੁਲਿਸ ਕਿਉਂ ਲਾਈ ਹੋਈ ਆ ਹੁਣ ਭਗਵਾਨਤਮਾਨ 800 ਬੰਦਾ ਪੁਲਿਸ ਦਾ ਲਈ ਫਿਰਦਾ ਫਿਰ ਇਹ ਹੁਣ ਮੁਰਗੀ ਖਾਨਾ ਕਿਉਂ ਨਹੀਂ ਖੋਲਦਾ ਕੱਲ ਇਹਨੇ ਬਕਵਾਸ ਕੀਤਾ ਲੋਕਾਂ ਦੀਆਂ ਜਥੇਬੰਦੀਆਂ ਦੇ ਖਿਲਾਫ ਪਰ ਆਪਦੇ ਲੱਤਾਂ ਭਾਰ ਨਹੀਂ ਚੱਲਦੀਆਂ ਹੁਣ ਇਹਦੀਆਂ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀ ਦਾ ਖਿਤਾਬ ਲੈ ਕੇ ਜੰਮਿਆ ਹੋਇਆ ਏ ਆ ਪਿਛਲੇ ਦਿਨਾਂ ਦੇ ਵਿੱਚ ਰੌਲਾ ਗੋਲਾ ਪਾਇਆ ਗਿਆ ਕਿ ਧਰਨਿਆ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ ਪਰ ਸਚਾਈ ਹੋਰੇ ਸਿਰ ਚੜ ਕੇ ਬੋਲ ਗਈ ਭਗਵਾਨਤਮਾਨ ਨੂੰ ਲੋਕਾਂ ਦੀ ਹੁੰਦੀ ਖੱਟਲ ਖਵਾਰੀ ਦਾ ਫਿਕਰ ਨਹੀਂ ਕਿ ਭਗਵਾਨ ਦਮਾਨ ਦੇ ਮੂੰਹੋਂ ਨਿਕਲੀਆਂ ਉਹ ਗੱਲਾਂ ਕਿ ਇਹਨਾਂ ਧਰਨਾ ਕਰਕੇ Amazon ਕੰਪਨੀ ਵਾਲੇ ਇੱਥੇ ਆਉਂਦੇ ਨਹੀਂਗੇ ਹੁਣ Amazon ਕੰਪਨੀ ਕੌਣ ਆ Amazon ਕੰਪਨੀ ਆ ਭਰਾਵੋ ਅਮਰੀਕਾ ਦੀ ਇੱਕ ਵੱਡੀ ਕੰਪਨੀ ਜਿਹਦੇ 15 ਕਰੋੜ ਮਲਾਜਮਾ ਜਿਹਦਾ ਦੁਨੀਆ ਦੇ ਬਹੁਤ ਵੱਡੇ ਹਿੱਸੇ ਦੇ ਉੱਤੇ ਵਪਾਰ ਤੇ ਕਬਜਾ ਹੈ ਪਰਚੂਨ ਖੇਤਰ ਤੇ ਕਬਜਾ ਉਹਦਾ ਔਰ ਜਿਹਦੀ ਇੱਕ ਦਿਨ ਦਾ ਮੁਨਾਫਾ 1600 ਕਰੋੜ ਰੁਪਇਆ ਹੈ ਅਸਲ ਚ ਭਗਵੰਤ ਮਾਨ ਦੇ ਢਿੱਡ ਪੀੜ ਇਸ ਗੱਲ ਦੀ ਹੁੰਦੀ ਆ ਕਿ ਆਹ ਜਿਹੜੀਆਂ ਕੰਪਨੀਆਂ ਐ ਇਹਨਾਂ ਦਾ ਲੁੱਟ ਰੇੜੀ ਇੱਥੇ ਚੱਲ ਰਹੀ ਆ ਇੱਥੋਂ ਦੀਆਂ ਲੋਕ ਜਥੇ ਬੰਦੀਆਂ ਉਸ ਲੁੱਟ ਨੂੰ ਨੱਕਾ ਲਾਉਣ ਦੇ ਲੱਗੀਆਂ ਹੋਈਆਂ ਐ ਇਸ ਕਰਕੇ ਲੋਕਾਂ ਦਾ ਫਿਕਰ ਨਹੀਂ ਜੇ ਲੋਕਾਂ ਦਾ ਫਿਕਰ ਹੋਵੇ ਤਾਂ ਫਿਰ ਲੋਕਾਂ ਨੂੰ ਸੜਕਾਂ ਤੇ ਰਲਡ ਵਾਸਤੇ ਮਜਬੂਰ ਨਾ ਕਰੇ ਇਸ ਲਈ ਭੈਣੋ ਦੇ ਭਰਾਵੋ ਆਪਾ ਜਿਹੜੇ ਅਧਿਕਾਰੀ ਕਹਿ ਕੇ ਗਏ ਕਿ ਸਾਨੂੰ ਬੜੀ ਫਿਕਰ ਆ ਤੁਹਾਡੀ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਜੇ ਫਿਕਰ ਆ ਤੁਹਾਨੂੰ ਤਾਂ ਇੱਥੇ ਅਸੀਂ ਰਾਤ ਨੂੰ ਰੁਕਾਂਗੇ ਸੰਕੇਤਕ ਗਿਣਤੀ 'ਚ ਤੁਸੀਂ ਇੱਥੇ ਲਾਈਟਾਂ ਦਾ ਪ੍ਰਬੰਧ ਕਰੋ ਤੁਸੀਂ ਇੱਥੇ ਪੀਣ ਵਾਲੇ ਸਾਫ ਪਾਣੀ ਦਾ ਪ੍ਰਬੰਧ ਕਰੋ ਤੁਸੀਂ ਇੱਥੇ ਰੁਕਣ ਵਾਲੇ ਮਜ਼ਦੂਰਾਂ ਦੇ ਲਈ ਜੰਗਲ ਪਾਣੀ ਜਾਣ ਦੇ ਵਾਸਤੇ 12 ਟਨ ਦਾ ਪ੍ਰਬੰਧ ਕਰਾਓ ਕਿਉਂਕਿ ਕੱਲ ਦੀ ਮੀਟਿੰਗ طے ਹੋਈ ਆ ਤੇ ਇਹਨਾਂ ਦਾ ਹਾਲ ਇਹ ਆ ਕਿ ਜਿਵੇਂ ਪਿਛਲੀਆਂ ਸਰਕਾਰਾਂ ਦੇ ਬਾਰੇ ਅਸੀਂ ਕਹਿੰਦੇ ਰਹੇ ਕਿ ਜੇ ਉਹ ਲੋਕਾਂ ਨੂੰ ਕੁਝ ਮੁਠੀ ਦੇ ਵਿੱਚ ਧਰ ਦੇਣ ਤਲੀ ਤੇ ਕੁਝ ਦੇ ਦੇਈ ਦੇਣ ਜੇ ਲੋਕ ਮੁੱਖੀ ਬੰਨੜਾ ਕਰਨ ਤੇ ਚੱਕੜ ਲੱਗੇ ਮੈਂਟ ਲਾਉਂਦੇ ਆ ਆ ਜਿਹੜੀ ਕੱਲ ਦੀ ਮੀਟਿੰਗ ਇਹਨਾਂ ਨੇ ਕਹੀ ਆ ਜੇ ਸਾਡਾ ਇੱਥੇ ਮੋਰਚਾ ਜਾਰੀ ਨਹੀਂ ਰਹਿੰਦਾਗਾ ਕੱਲ ਦੀ ਮੀਟਿੰਗ ਚੋਂ ਵੀ ਕੁਝ ਨਹੀਂ ਨਿਕਲਣਾ ਭਰਾਵੋ ਇਸ ਲਈ ਆਪਾਂ ਨੇ ਇੱਥੇ ਰਹਿਣਾ ਏ ਜਿੰਨੇ ਵੀ ਬੰਦੇ ਭੈਣਾ ਸਾਡੇ ਰਹਿ ਸਕਦੇ ਆ ਉਹਨਾਂ ਨੂੰ ਸੰਕੇਤਕ ਗਣਤੀ ਚ ਰੱਖਾਂਗੇ ਅਸੀਂ ਬਾਕੀਆਂ ਨੂੰ ਭੇਜਾਂਗੇ ਇਸ ਕਰਕੇ ਆ ਇਸ ਲੜਾਈ ਨੂੰ ਜਿੱਤ ਤੱਕ ਪਹੁੰਚਾਉਣ ਦਾ ਜਿਗਰਾ ਕਰੀਏ ਤੇ ਆਪਣੇ ਦੁੱਖ ਮੁਸੀਬਤਾ ਚੱਲਣ ਦੇ ਵਾਸਤੇ ਤਿਆਰ ਹੋਈਏ ਰਾਤ ਦੇ ਸਮੇਂ ਦੇ ਵਿੱਚ ਇੱਥੇ ਆਲੇ ਦੁਆਲੇ ਖੇਤ ਹੈਗੇ ਆ ਇੱਥੇ ਸੱਪ ਸਣੁੱਤੀਆਂ ਨਿਕਲ ਸਕਦੇ ਐ ਇੱਥੇ ਕਿਸੇ ਨਾ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਪਰ ਇਹਦੇ ਲਈ ਇਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹ ਜ਼ਿੰਮੇਵਾਰ ਆ ਕਿਉਂਕਿ ਉਹਨਾਂ ਨੇ ਵਾਅਦੇ ਕਰ ਕਰਕੇ ਸਾਡੇ ਨਾਲ ਕਿੰਨੇ ਵਾਰੀ ਮੀਟਿੰਗਾਂ ਰੱਖ ਰੱਖ ਕੇ ਮੁੱਕਰੇ ਆ ਹੀ ਜਿਹੜੇ ਅਧਿਕਾਰੀ ਦੇ ਨਾਲ ਕੱਲ ਦੀ ਮੀਟਿੰਗ ਤੈਅ ਕਰਵਾਈ ਐ ਇਹਨਾਂ ਨੇ ਉਹਨੇ ਪਿਛਲੇ ਵਾਰ 2 ਮੀਟਿੰਗ ਸਾਡੇ ਨਾਲ ਤਾਂ ਕੀਤੀ ਨਾ ਸਾਡੀ ਐਕਸ਼ਨ ਕਮੇਟੀ ਦੇ ਆਗੂ ਤੇ ਚੰਦ ਬਣਦੇ ਮਜ਼ਦੂਰ ਉਹਦੇ ਦਫਤਰ ਦੇ ਮੂਹਰੇ ਪਹੁੰਚੇ ਫੋਨ ਆ ਗਿਆ ਕਹਿੰਦੇ ਜੀ ਡੀਜੀਪੀ ਸਾਹਿਬ ਆ ਰਹੇ ਆ ਮੋਗੇ ਡੀਆਈਜੀ ਸਾਹਿਬ ਨੂੰ ਤਾਂ ਉਧਰ ਜਾਣਾ ਜ਼ਰੂਰੀ ਹੋ ਗਿਆ ਆਇਆ ਨਾਲ ਗੱਲ ਨਹੀਂ ਕੀਤੀ ਦੁਬਾਰਾ ਫੇਰ ਮੀਟਿੰਗ ਰੱਖੀ ਅਜੇ ਸਾਡੇ ਬੰਦੇ ਰਸਤੇ 'ਚ ਸੀ ਦੁਬਾਰਾ ਫੇਰ ਫੋਨ ਆ ਗਿਆ ਕਿ ਡੀਆਈਜੀ ਸਾਹਿਬ ਨੂੰ ਤਾਂ ਹਾਈ ਕੋਰਟ ਦੇ ਵਿੱਚ ਅਚਾਨਕ ਜਾਣਾ ਪੈ ਰਿਹਾ ਇਸ ਕਰਕੇ ਇਥੋਂ ਦਾ ਚਾਹੇ ਐਸਐਸਪੀ ਆ ਚਾਹੇ ਡੀਸੀਆ ਉਹਨਾਂ ਨੇ ਜਿੰਨੀਆਂ ਗੱਲਾਂ ਤੈਅ ਕੀਤੀਆਂ ਭਾਵੇਂ ਸਾਡੇ ਸੰਘਰਸ਼ ਦੀ ਬਦੌਲਤ ਅਸੀਂ ਕਾਫੀ ਕੁਝ ਹਾਸਲ ਕਰਨ 'ਚ ਕਾਮਯਾਬ ਹੋਏ ਅਸੀਂ 41 ਦੇ 41 ਬੰਦੇ ਬਿਨਾਂ ਸ਼ਰਤ ਛਡਾਏ ਆ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ ਸਾਡੀ ਸਾਡੇ ਬੰਦਿਆਂ ਦੀ ਤਰੀਕ ਨਹੀਂ ਅਸੀਂ ਪੈਣ ਦਿੱਤੀ ਪਰ ਜਿਨਾਂ ਚਿਰ ਉਹ ਕੋਰਟ ਦੇ ਅੰਦਰ ਪਰਚਾ ਕੈਂਸਲ ਕਰਨ ਦੀ ਰਿਪੋਰਟ ਪੇਸ਼ ਨਹੀਂ ਹੁੰਦੀ ਤੇ ਕੋਰਟ ਮਨਜ਼ੂਰ ਨਹੀਂ ਕਰਦੀ ਉਹਨਾਂ ਚਾਰੇ ਮੰਗ ਸਾਡੀ ਜਿੱਤ ਅਧੂਰੀ ਆ ਇਸੇ ਤਰੀਕੇ ਦੇ ਨਾਲ ਉਹ ਪਾਣੀ ਦਾ ਮਸਲਾ 나ੜੀ ਦਾ ਮਸਲਾ ਹੱਲ ਕਰਨ ਦਾ ਡੀਸੀ ਨੇ ਭਰੋਸਾ ਦਿੱਤਾ ਉਹਦੇ ਲਈ ਕਮੇਟੀ ਬਣਾਉਣ ਦੀ ਗੱਲ ਹੋਈ ਇੱਥੋਂ ਨੇ ਲੋਕਾਂ ਨੇ ਆਪਣੇ ਬੰਦੇ ਦਿੱਤੇ ਪਰ ਉਹ ਕਮੇਟੀ ਮੁੜ ਕੇ ਕਿਹੜੀ ਖੱਡ ਚ ਵੜ ਗਈ ਉਹ ਸਾਹਮਣੇ ਨਹੀਂ ਆਈਗੀ ਅਰਸੀ ਸਾਡੇ ਮਜ਼ਦੂਰਾਂ ਤੋਂ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਇੱਕ ਵਾਰੀ 25-25000 ਰੁਪਏ ਦਾ ਮੁਆਵਜ਼ਾ ਦਿਵਾਉਣ ਦੇ ਵਿੱਚ ਤੇ ਜ਼ਖਮੀਆਂ ਦੇ ਇਲਾਜ ਦਾ ਮੁਆਵਜ਼ਾ ਲੈਣ ਦੇ ਵਿੱਚ ਸਫਲਤਾ ਹਾਸਲ ਕੀਤੀ ਆ ਜਿਹੜੇ ਦੋਸ਼ਨਾ ਤੇ ਸਾਡੇ ਬਿਆਨ ਦਿੱਤੇ ਆ ਉਹਨਾਂ ਬਿਆਨਾਂ ਦੇ ਬਾਰੇ ਇਹ ਹਾਈ ਕੋਰਟ ਦੇ ਵਿੱਚ ਕਹਿ ਚੁੱਕਿਆ ਕਿ ਅਸੀਂ ਮਜ਼ਦੂਰਾਂ ਦੇ ਬਿਆਨ ਰਿਕਾਰਡ ਕੀਤੇ ਆ ਜੇ ਭਾਈ ਤੁਸੀਂ ਬਿਆਨ ਰਿਕਾਰਡ ਕੀਤੇ ਆ ਹਰ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਔਰ ਰਿਪੋਰਟ ਅਗਲੀ ਤਿਆਰ ਕਰਕੇ ਉਹਨਾਂ ਦੋਸ਼ੀਆਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾਗਾ ਅਸਲ ਦੇ ਵਿੱਚ ਇਹ ਹਾਈ ਕੋਰਟ ਨੂੰ ਵੀ ਗਮਰਾਹ ਕਰਨ ਲੱਗੇ ਹੋਇਆ ਕਿਉਂਕਿ ਗਮਦੂਰ ਦਾ ਤੇ ਐਮਐਲਏ ਦਾ ਇੱਥੋਂ ਦੀ ਐਸਐਸਪੀ ਦੇ ਉੱਤੇ ਦਬਾਅ ਹੀ ਇੰਨਾ ਹੈ ਤੇ ਇਹਨਾਂ ਨੂੰ ਭੁਲੇਖਾ ਹੋ ਸਕਦਾ ਹੈ ਕਿ ਸਾਡੀ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਅਸੀਂ ਬਦਲੀ ਕਰਾ ਜੀਏ ਸਾਨੂੰ ਕੀ ਫਰਕ ਪੈਂਦਾ ਦੋਨੋਂ ਕੋਈ ਫਰਕ ਨਹੀਂ ਪੈਂਦਾ ਇੱਥੋਂ ਪਹਿਲਾਂ ਡੀਸੀ ਬਦਲ ਕੇ ਜਾਵੜਿਆ ਉਹ ਪਹਿਲਾਂ ਮੁਕਸਰ ਹੁੰਦਾ ਸੀ ਡੀਸੀ ਪਰ ਕੁਰਸੀ ਨਹੀਂ ਕਿਤੇ ਗਈ ਸਾਡਾ ਸਮਝੌਤਾ ਕੁਰਸੀ ਦੇ ਨਾਲ ਇਸ ਲਈ ਜਿੰਨਾ ਚਿਰ ਇਹ ਸਾਰੇ ਸਮਝੌਤੇ ਨੂੰ ਇਹਨਾਂ ਮੈਨੂੰ ਲਾਗੂ ਨਹੀਂ ਕੀਤਾ ਜਾਂਦਾ ਉਹਨਾਂ ਚਿਰ ਇਹ ਸਾਡਾ ਸੰਘਰਸ਼ ਅਸੀਂ ਜਾਰੀ ਰੱਖਾਂਗੇ ਔਰ ਇਹਨੂੰ ਆਖਰੀ ਦਮ ਤੱਕ ਆਖਰੀ ਜਿੱਤ ਤੱਕ ਪਚਾਵਾਂਗੇ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ